ਬਜਟ ਪੇਸ਼ ਹੋਇਆ ਔਰ ਬਜਟ ਦੇ ਵਿੱਚ ਸਿੱਧੇ ਤੌਰ ਤੇ ਸਰਕਾਰ ਕਹਿੰਦੀ ਕਿ ਸਿੱਖਿਆ, ਸਿਹਤ ਆਦਿ ਵੱਲ ਸਾਡਾ ਜਿਹੜਾ ਖੇਤਰ ਹੈ, ਉਹਦੇ 'ਚ ਅਸੀਂ ਵੱਧ ਡਿਵੈਲਪਮੈਂਟ ਕਰਨੀ ਹੈ। ਮੇਰੇ ਨਾਲ ਸਿਹਤ ਮੰਤਰੀ ਸਾਹਿਬ ਹੈ। ਸਰ, ਸਭ ਤੋਂ ਪਹਿਲਾਂ ਤਾਂ ਜੇ ਮੁਹੱਲਾ ਕਲੀਨਿਕਾਂ ਦੀ ਗੱਲ ਕਰੀਏ, ਤੁਹਾਡੀ ਸਰਕਾਰ ਕਨਸੈਪਟ ਲੈ ਕੇ ਆਈ, ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਬਹੁਤ ਸਾਰੇ ਪੰਜਾਬ ਦੇ ਵਿੱਚ ਖੁੱਲ੍ਹ ਗਏ ਆ। ਇਹਨਾਂ ਦੇ ਵਿੱਚ ਜਾਣੀ ਲੋਕਾਂ ਦੀ ਡਿਮਾਂਡ ਵੀ ਇਹ ਆਉਂਦੀ ਹੈ, ਕੁਛ ਕੁ ਮੁਸ਼ਕਲਾਂ ਵੀ ਆਉਂਦੀਆਂ। ਕਿਤੇ ਕਿਤੇ ਇਹ ਵੀ ਆਇਆ ਕਿ ਜਿੱਥੇ ਮੁਹੱਲਾ ਕਲੀਨਿਕ ਬਣਿਆ, ਉੱਥੇ 2 ਬੈੱਡ ਦਾ ਹਸਪਤਾਲ ਸੀ, ਉਸ ਨੂੰ ਕਨਵਰਟ ਕਰ ਦਿੱਤਾ ਗਿਆ। ਉੱਥੋਂ ਜਿਹੜਾ ਉੱਥੋਂ ਦਾ ਡਾਕੂਮੈਂਟ ਸੀ ਜਾਂ ਜੋ ਵੀ ਰਿਕਾਰਡ ਸੀ, ਉਹ ਦੂਜੇ ਥਾਂ ਸ਼ਿਫਟ ਕਰ ਦਿੱਤਾ ਗਿਆ। ਇਹ ਸਾਰੀ ਨੂੰ ਕਿਵੇਂ ਮੇਨਟੇਨ ਕਿਵੇਂ ਕੀਤਾ ਜਾ ਰਿਹਾ, ਇਹ ਸਾਰਾ ਤੁਹਾਡੇ ਦੱਸੋ।
ਇਹ ਬਹੁਤ ਕ੍ਰਾਂਤੀਕਾਰੀ ਫੈਸਲਾ ਜੀ। ਵੈਸੇ ਤਾਂ ਦਿੱਲੀ ਦੇ ਵਿੱਚ ਸੀਗਾ ਮਾਡਲ ਇਹ। ਨੌਲੇਜ ਸ਼ੇਅਰਿੰਗ ਸਾਡਾ ਜਿਹੜਾ ਉਹਨਾਂ ਦੇ ਨਾਲ ਐਗਰੀਮੈਂਟ ਸੀਗਾ, ਸਾਡੇ ਮਾਨਯੋਗ ਮੁੱਖ ਮੰਤਰੀ ਔਰ ਨੈਸ਼ਨਲ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਨੇ ਮਾਡਲ ਦਿੱਤਾ। ਅਸੀਂ ਉਹਨੂੰ ਪੰਜਾਬੀ 'ਚ ਜਿਹੜਾ ਪੰਜਾਬ ਦੇ ਵਿੱਚ ਆ ਵਧੀਆ ਤਰੀਕੇ ਨਾਲ ਲਾਗੂ ਕੀਤਾ। ਉੱਥੇ ਜਿਹੜੇ ਉੱਥੇ ਦੇ LG ਸੀਗੇ, ਉਹ ਤਾਂ ਉਹਨਾਂ ਨੂੰ ਜਗ੍ਹਾ ਨਹੀਂ ਦਿੰਦੇ ਸੀ, ਬਣਾਉਣ ਨਹੀਂ ਦਿੰਦੇ ਸੀ, ਉਹਨਾਂ ਨੂੰ ਕਿਰਾਇਆ ਦੇਣਾ ਪੈਂਦਾ ਸੀ। ਸਾਡੇ ਕੋਲ ਉਹ ਇਸ਼ੂ ਨਹੀਂ ਸੀਗਾ। ਸੋ ਮਾਨ ਸਾਹਿਬ ਨੇ ਰਿਕਾਰਡ ਟਾਈਮ ਦੇ ਵਿੱਚ ਜਿਹੜੇ ਹੈਗੇ ਆ 2 ਸਾਲ ਅਜੇ ਪੂਰੇ ਹੋਣੇ ਆ 16 ਨੂੰ, 829 ਬਣਾਏ ਆ ਜੀ। 1 ਕਰੋੜ 10 ਲੱਖ ਲੋਕਾਂ ਦਾ ਇਲਾਜ ਹੋਇਆ। ਬਹੁਤ ਜ਼ਿਆਦਾ ਡਿਮਾਂਡ ਹੈ, ਬਹੁਤ ਅੱਛੀ ਸਰਵਿਸ ਹੈ, ਲੋਕਾਂ ਨੂੰ ਟੈਸਟ ਵੀ ਹੋ ਰਿਹਾ, ਡਾਕਟਰ ਵੀ ਹੈ, ਦਵਾਈ ਵੀ ਮਿਲ ਰਹੀ ਹੈ। 1 ਕਰੋੜ 10 ਲੱਖ ਲੋਕਾਂ ਨੇ ਇਲਾਜ ਕਰਾਇਆ। 55% ਔਰਤਾਂ, 55% ਔਰਤਾਂ, 18% ਬੱਚੇ ਆ, 20% ਬਜ਼ੁਰਗ ਆ, ਜਿਹੜੇ ਵਲਨਰੇਬਲ ਸੈਕਸ਼ਨ ਆ, ਜਿਹਨਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਸੀ, ਉਹਨਾਂ ਨੂੰ ਘਰ ਦੇ ਨੇੜੇ ਬੜੀ ਅੱਛੀ ਸਹੂਲਤ ਮਿਲ ਰਹੀ ਆ। ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਮਿਲ ਰਹੀਆਂ, ਐਕਸਰੇ ਹੋ ਰਿਹਾ, ਅਲਟਰਾਸਾਊਂਡ ਹੋ ਰਿਹਾ ਜ਼ਿਲ੍ਹਾ ਹਸਪਤਾਲਾਂ 'ਚ, ਸਬ ਡਿਵੀਜ਼ਨ ਹਸਪਤਾਲਾਂ 'ਚ, ਔਰ ਜਿਹੜੇ ਆਪਣੇ ਟਰਸ਼ਰੀ ਕੇਅਰ ਹਸਪਤਾਲ ਹੈ, ਮੈਡੀਕਲ ਕਾਲਜ ਆ, ਉੱਥੇ ਕੈਂਸਰ ਦਾ ਇਲਾਜ ਹੋ ਰਿਹਾ, ਹਾਰਟ ਦਾ ਇਲਾਜ ਹੋ ਰਿਹਾ, ਬ੍ਰੇਨ ਦਾ ਇਲਾਜ ਹੋ ਰਿਹਾ, ਬ੍ਰੇਨ ਸਰਜਰੀ ਹੋ ਰਹੀ ਹੈ। Super speciality hospital, Punjab Institute of Liver and Biliary Sciences, cancer hospital Fazilka ਦੇ ਵਿੱਚ, ਔਰ ਜਿਹੜਾ ਤੁਹਾਡਾ ਇਹਦੇ 'ਚ ਬਣ ਗਿਆ ਹੈਗਾ ਨਿਊ ਚੰਡੀਗੜ੍ਹ ਦੇ ਵਿੱਚ ਬਣ ਗਿਆ ਹੈਗਾ ਬਾਬਾ ਉਹਨਾਂ ਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਅੰਮ੍ਰਿਤਸਰ ਮੈਡੀਕਲ ਕਾਲਜ ਜਿਹੜਾ ਸੁਪਰ ਸਪੈਸ਼ਲਟੀ ਵਿੰਗ ਬਣ ਰਿਹਾ। ਸੋ ਕੁੱਲ ਮਿਲਾ ਕੇ ਜਿਹੜੀ ਸਿਹਤ ਦੇ ਵਿੱਚ ਕ੍ਰਾਂਤੀਕਾਰੀ ਚੇਂਜਸ, ਬਦਲਾਅ ਹੋ ਰਹੇ ਆ। ਫਰਿਸ਼ਤੇ ਸਕੀਮ ਹੈ, ਕਮਾਲ ਹੋ ਗਈ ਹੈ ਜੀ। 5 ਮਿੰਟ ਦੇ ਵਿੱਚ, 5 ਮਿੰਟ ਦੇ ਵਿੱਚ ਮੈਡੀਕਲ ਏਡ ਮਿਲ ਰਹੀ ਆ ਨੀਅਰੈਸਟ ਹਸਪੀਟਲ ਦੇ ਵਿੱਚ। ਸੜਕ ਸੁਰੱਖਿਆ ਫੋਰਸ ਔਰ ਜਿਹੜਾ ਸਾਡਾ ਹੈਗਾ ਫਰਿਸ਼ਤੇ ਸਕੀਮ ਹੈ, ਇਹਨਾਂ ਦੀ ਆਪਸ 'ਚ ਮੈਰਿਜ ਕਰਾਈ ਹੈ, ਇਹਨਾਂ ਦੀ ਆਪਸ 'ਚ ਇਕੱਠੇ ਹੋ ਕੇ ਕੰਮ ਕਰ ਰਹੇ ਆ ਔਰ ਬਹੁਤ ਬੈਨੀਫਿਟ ਹੋ ਰਿਹਾ ਲੋਕਾਂ ਨੂੰ।
ਸਰ, ਪਿੱਛੇ ਜਿਹੇ ਇੱਕ ਗੱਲ ਵੀ ਛਿੜੀ ਸੀ ਕਿ ਜਿਹੜੀਆਂ ਜਿਹੜੀਆਂ ਮੈਡੀਕਲ ਸਟੋਰ ਨੇ, ਉਹਨਾਂ 'ਤੇ ਜਿਹੜੀ MRP ਆ, MRP ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ 'ਤੇ ਕੰਟਰੋਲ ਕਰਨ ਦੀ ਲੋੜ ਹੈ। ਜਿਹੜੀ ਚੀਜ਼ ਉੱਥੇ ਉਹਨਾਂ ਕੋਲੇ 10 ਰੁਪਏ ਦੀ ਖਰੀਦ ਕੇ ਲੈ ਕੇ ਆਉਂਦੇ ਨੇ, ਉਹ 100 ਰੁਪਏ ਤੋਂ ਉੱਪਰ ਦੀ ਚੀਜ਼ ਜਿਹੜੀ ਆ ਉਹ ਵਿਕਦੀ ਆ ਆਮ ਲੋਕਾਂ ਦੇ। ਤੁਹਾਡੇ ਤੱਕ ਵੀ ਇਹ ਗੱਲ ਪਹੁੰਚੀ ਸੀ, ਕਨਵੈਨਸ਼ਨ ਵੀ ਹੋਈ, ਕਾਫੀ ਕੁਝ ਹੋਇਆ। ਕੀ ਇਹਦੇ ਵਿੱਚ ਕੇਂਦਰ ਸਰਕਾਰ ਤੱਕ ਅਪਰੋਚ ਕੀਤੀ ਹੈ? ਇਹਦੇ 'ਚ ਕੀ ਡਿਵੈਲਪਮੈਂਟ?
ਹਾਂ, ਅਸੀਂ ਕੇਂਦਰ ਨਾਲ ਟੇਕਅਪ ਕੀਤਾ ਹੋਇਆ ਜੀ ਉੱਥੇ, ਮਤਲਬ it's a work in progress. ਇਹ ਕੇਂਦਰ ਨਾਲ ਸੰਬੰਧਿਤ ਹੈ, ਜਿਹੜੇ ਸਾਡੇ ਮਨਸੁਖ ਮਾਂਡਵੀਆ ਜੀ ਆ, ਜਿਹੜਾ ਉਹਨਾਂ ਦਾ Department of Chemicals and Fertilizers ਆ, ਉਹਦੇ ਨਾਲ ਸੰਬੰਧਿਤ ਹੈ ਇਹ। ਉਹ ਅਸੀਂ ਉਹਨਾਂ ਨਾਲ ਬਿਲਕੁਲ ਟੇਕਅਪ ਕੀਤਾ ਜੀ। ਤੁਸੀਂ 400 ਰੁਪਏ ਰੱਖ ਦਿੰਦੇ ਉਹਦੀ MRP, maximum retail price. ਉਹ ਕਹਿੰਦਾ ਜੀ 50% ਕੰਸੈਸ਼ਨ, 200 ਰੁਪਏ, ਦਵਾਈ 20 ਰੁਪਏ ਦੀ ਆ ਉਹ। ਤੇ ਉਹ ਉਹਨਾਂ ਨੂੰ ਉਹਦੇ 'ਚ ਇੱਕ ਲਿਮਿਟ ਕਰਨ ਵੀ ਉਹ ਜਿੰਨੀ ਉਹਦੀ ਕਾਸਟ ਹੈਗੀ ਆ, ਉਸ ਤੋਂ 3 ਜਾਂ 4 ਗੁਣਾ ਹੋਇਓ।
ਇਹ ਕਿੰਨੀ ਜਲਦੀ ਹੋ ਸਕਦਾ ਜੀ? ਲੋਕਾਂ ਤੇ ਬਹੁਤ ਬਹੁਤ ਵੱਡਾ ਬੋਝ ਹੈ, ਕਿਉਂਕਿ ਜਦੋਂ ਕੋਈ ਬਿਮਾਰ ਹੋ ਜਾਂਦਾ।
ਇਹ ਨਹੀਂ, ਲੋਕਾਂ ਤੇ ਹੁਣ ਕੋਈ ਬੋਝ ਨਹੀਂ ਹੈ ਜੀ। ਅਸੀਂ ਸਸਤੀ ਖਰੀਦ ਰਹੇ ਹਾਂ ਦਵਾਈ।
ਬਲਕ ਪਰਚੇਜ਼ ਕਰ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਦਵਾਈ ਫ੍ਰੀ ਮਿਲੇਗੀ ਜੀ।
ਹਾਂ, ਸਾਰੇ ਹਸਪਤਾਲਾਂ 'ਚ ਫ੍ਰੀ ਮਿਲੇਗੀ?
ਫ੍ਰੀ ਮਿਲੇਗੀ।
ਠੀਕ ਹੈ। ਤਾਂ ਸਿੱਧੇ ਤੌਰ ਤੇ ਕਿ ਮੁਹੱਲਾ ਕਲੀਨਿਕਾਂ ਦੀ ਗੱਲ ਜਿਹੜੀ ਹੈ ਉਹ ਪੰਜਾਬ ਸਰਕਾਰ ਨੇ ਕੀਤੀ ਔਰ ਇਸੇ ਤਰ੍ਹਾਂ ਦੇ ਨਾਲ ਜਿਹੜੀਆਂ ਵੱਧ ਰੇਟਾਂ ਤੇ ਵਿਕਦੀਆਂ ਦਵਾਈਆਂ, ਜਿਨ੍ਹਾਂ ਨੂੰ MRP ਕਹਿ ਦਿੰਦੇ, MRP ਦੇ ਵਿੱਚ 10% ਤੁਹਾਨੂੰ ਲੈਸ ਹੈ, ਉਹਦੇ ਵਿੱਚੋਂ ਵੀ ਜਾਣੀ ਉਹਨਾਂ ਦੇ ਵੱਲੋਂ 70 ਤੋਂ 80% ਜਿਹੜੀ ਹੈ ਉਹ ਕਮਾਈ ਕੀਤੀ ਜਾਂਦੀ ਹੈ। ਇਹ ਬਹੁਤ ਸਾਰੇ ਇਲਜ਼ਾਮ, ਬਹੁਤ ਸਾਰੇ ਦੋਸ਼ ਕਈ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਦੇ ਵੱਲੋਂ ਲਗਾਏ ਗਏ। ਸਰਕਾਰ ਤੱਕ ਗੱਲ ਪਹੁੰਚੀ ਸੀ, ਕਹਿੰਦੇ ਨੇ ਕਿ ਕੇਂਦਰ ਸਰਕਾਰ ਨਾਲ ਗੱਲ ਚੱਲ ਰਹੀ ਹੈ, ਇਸ ਤੇ ਜਲਦੀ ਕੰਟਰੋਲ ਕੀਤਾ ਜਾਏਗਾ। ਆਪਣੇ ਸਹਿਯੋਗੀ ਗਗਨ ਭਾਰਤੀ ਦੇ ਨਾਲ ਮੈਂ ravisangrahoor the unmute, Punjab Vidhan Sabha, Chandigarh.